ਅਸੀਂ ਕਮੇਟੀ ਨੂੰ ਬੇਨਤੀ ਕਰਦੇ ਹਾਂ, ਕੋਈ ਤਗੜਾ ਫੈਸਲਾ ਲਿੱਤਾ ਜਾਵੇ ਤੇ ਅੱਜ ਆਪਾਂ ਭਾਨੇ ਵੀਰ ਨੂੰ ਅੱਜ ਹੀ ਰਿਹਾ ਕਰਕੇ ਆਪਣੇ ਪਿੰਡ ਲੈ ਕੇ ਆਈਏ ਕੋਟ ਦੁੱਲਾ। ਚਾਹੇ ਉਹ ਫੈਸਲਾ ਰੋਡ ਜਾਮ ਦਾ ਹੋਵੇ, ਚਾਹੇ ਕਿਤੇ ਘਰਾਵ ਦਾ ਹੋਵੇ, ਜਦੋਂ ਤੱਕ ਇਹਨਾਂ ਦੇ ਅਸੀਂ ਨੱਕ 'ਚ ਦਮ ਨਹੀਂ ਕਰਾਂਗੇ, ਇਹਨਾਂ ਨੇ ਕਦੇ ਵੀ ਭਾਨੇ ਵੀਰ ਨੂੰ ਨਹੀਂ ਛੱਡਣਾ। ਤੇ ਬੇਨਤੀ ਕਰਦੇ ਆ ਤੇ ਹਰਿਆਣਾ ਤੁਹਾਡੇ ਨਾਲ ਖੜਿਆ ਆ। ਹਰਿਆਣੇ ਨੇ ਹਮੇਸ਼ਾ ਫਰਜ਼ ਨਿਭਾਏ ਨੇ। ਜਦੋਂ ਜਦੋਂ ਵੀ ਪੰਜਾਬ ਦੇ ਅੰਦਰ ਧੱਕਾ ਹੋਇਆ, ਹਰਿਆਣਾ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜਿਆ। ਚਾਹੇ ਭਾਈ ਸਾਹਿਬ ਨਾਲ, ਅੰਮ੍ਰਿਤਪਾਲ ਨਾਲ ਧੱਕਾ ਹੋਇਆ, ਅਸੀਂ ਹਰਿਆਣੇ ਸੰਭੂ ਟੋਲ ਟੈਕਸ ਤੇ ਰੋਡ ਜਾਮ ਕੀਤਾ, ਜੇਲ੍ਹ ਕੱਟ ਕੇ ਆਏ। ਚਾਹੇ ਲੱਖੇ ਬਾਈ ਨਾਲ ਕਦੇ ਧੱਕਾ ਹੋਇਆ, ਅਸੀਂ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਤੇ ਅੱਜ ਫੇਰ ਭਾਨੇ ਸਿੱਧੂ ਭਾਨੇ ਸਿੱਧੂ ਵੀਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਤੇ ਕਹਿਣਾ ਚਾਹੁੰਦੇ ਆ ਭਗਵੰਤ ਮਾਨ ਨੂੰ, ਇਹ ਪੰਜਾਬ ਆ ਪੰਜਾਬ, ਜਿਹਨੇ ਵੀ ਪੰਜਾਬ ਨਾਲ ਧੱਕਾ ਕੀਤਾ ਨਾ, ਕੱਖ ਨਹੀਂ ਰਿਹਾ ਉਹਦਾ। ਤੂੰ ਇੱਕ ਭਾਨੇ ਨੂੰ ਅਰੈਸਟ ਕੀਤਾ ਸੀ, ਅੱਜ ਅੱਖਾਂ ਖੋਲ ਖੋਲ ਕੇ ਦੇਖ ਲਈ ਵੀਡੀਓ 'ਚ, ਇੱਥੇ ਘਰ ਘਰ 'ਚ ਪੰਜ ਭਾਨਾ ਸਿੱਧੂ ਪੈਦਾ ਹੋ ਗਿਆ। ਤੇ ਬੇਨਤੀ ਕਰਦੇ ਆ ਸਾਰਿਆਂ ਨੂੰ, ਆਪਣੇ ਹੱਕਾਂ ਪਿੱਛੇ ਲੜੋ, ਠੀਕ ਆ? ਇਹਨਾਂ ਦੇ ਮੂੰਹਾਂ ਨੂੰ ਖੂਨ ਲੱਗ ਗਿਆ ਸਰਕਾਰਾਂ ਦੇ, ਕਿਉਂਕਿ ਪਹਿਲਾਂ ਇਹਨਾਂ ਨੇ ਭਾਈ ਸਾਹਿਬ ਨੂੰ ਅੰਦਰ ਗੇਰਤਾ, ਕਦੇ ਲੱਖੇ ਵੀਰ ਨੂੰ ਅੰਦਰ ਕਰ ਦਿੰਦੇ ਨੇ ਪੰਜਾਬੀ ਬੋਲੀ ਪਿੱਛੇ ਜਦੋਂ ਆਵਾਜ਼ ਚੱਕਦੇ ਨੇ, ਤੇ ਹੁਣ ਅੰਦਰ ਕਰ ਦਿੰਦੇ ਨੇ ਪੰਜਾਬੀ ਬੋਲੀ ਪਿੱਛੇ ਜਦੋਂ ਆਵਾਜ਼ ਚੱਕਦੇ ਨੇ, ਤੇ ਹੁਣ ਭਾਨੇ ਸਿੱਧੂ ਨੂੰ। ਸਾਨੂੰ ਲੜਨਾ ਪੈਣਾ ਆ, ਸਾਨੂੰ ਆਪਣੇ ਹੱਕਾਂ ਪਿੱਛੇ ਲੜਨਾ ਪੈਣਾ ਆ। ਇਹਨਾਂ ਦਾ ਖਾਤਮਾ ਸਟਾਰਟ ਹੋਣ ਲੱਗ ਗਿਆ ਵੀ ਆਮ ਆਦਮੀ ਪਾਰਟੀ ਵਾਲਿਆਂ ਦਾ। ਜਦੋਂ ਪੰਜਾਬ 'ਚ ਸਰਕਾਰ ਬਣੀ ਸੀ ਆਮ ਆਦਮੀ ਪਾਰਟੀ ਦੀ, ਹਰਿਆਣੇ ਦੇ ਵੀ ਵੱਡੇ ਵੱਡੇ ਲੀਡਰ ਇਹਨਾਂ 'ਚ ਸ਼ਾਮਲ ਹੋਏ ਵੀ ਪਤਾ ਨਹੀਂ ਕਿੱਡੀ ਕੁ ਵੱਡੀ ਪਾਰਟੀ ਆਈ ਹੈ, ਕਿੱਡੀ ਕੁ ਵੱਡੀ। ਪਰ ਦੋ ਸਾਲਾਂ 'ਚ ਨਾ ਇਹਨਾਂ ਨੇ ਰੰਗ ਦਿਖਾਤੇ ਵੀ ਇਹ ਬੀਜੇਪੀ ਦੀ ਬੀ ਟੀਮ ਆ, ਬੀ ਟੀਮ। ਇਹ ਕੋਈ ਆਮ ਆਦਮੀ ਪਾਰਟੀ ਨਹੀਂ ਹੈਗੀ, ਇਹ ਕੋਈ ਬਦਲਾਅ ਵਾਲੇ ਨਹੀਂ ਹੈਗੇ, ਇਹ ਤਾਂ ਬਦਲੇ ਵਾਲੇ ਨੇ, ਬਦਲੇ ਲੈਂਦੇ ਨੇ ਸਾਡੇ ਤੋਂ, ਜਿਹੜੇ ਹੱਕਾਂ ਪਿੱਛੇ ਬੋਲਦੇ ਨੇ। ਤੇ ਦਿਖਾਵਾਂਗੇ ਭਗਵੰਤ ਮਾਨ ਨੂੰ, ਜਦੋਂ ਹਰਿਆਣੇ 'ਚ ਆਊਗਾ ਨਾ, ਕੋਈ ਰੈਲੀ ਕਰੀ ਕਦੇ ਅੰਬਾਲੇ ਵੱਲ ਨੂੰ ਤੈਨੂੰ।